ਅਕਸਰ ਪਹਿਲਾ ਚੁਣਾਵ ਹੁੰਦਾ ਸੀ ਦੋ ਪਾਰਟਿਕੂਲਰ ਪਾਰਟੀਆਂ ਦੇ ਵਿੱਚ। ਇਸ ਵਾਰ ਕਾਂਗਰਸ, ਆਮ ਆਦਮੀ ਪਾਰਟੀ ਹੈ, ਸ਼੍ਰੋਮਣੀ ਅਕਾਲੀ ਦਲ ਹੈ, ਭਾਜਪਾ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੀ ਹੈ। ਗੁਰਜੀਤ ਔਜਲਾ ਲੋਕਲ ਨੇ, ਤਾਂ ਇਸ ਕਰਕੇ ਲੋਕਲ ਰੀਚ ਵੀ ਉਹਨਾਂ ਦੀ ਅੱਛੀ ਹੈ। ਅਨਿਲ ਜੋਸ਼ੀ ਵੱਡਾ ਨਾਮ ਹੈ, ਤਾਂ ਉਹ ਵੀ ਲੋਕਲ ਨੇ ਔਰ ਕਿਉਂਕਿ ਅੰਮ੍ਰਿਤਸਰ ਦੇ ਸ਼ਹਿਰ ਦੇ ਰਹਿਣ ਵਾਲੇ ਨੇ, ਤਾਂ ਉਹ ਵੀ ਇਸ ਕਰਕੇ ਲੋਕਲ ਇੱਕ ਵਧੀਆ ਉਮੀਦਵਾਰ ਦੇ ਤੌਰ ਤੇ ਜਾਣੇ ਜਾ ਰਹੇ ਨੇ। ਤਰਨਜੀਤ ਸਿੰਘ ਸੰਧੂ ਸਮੁੰਦਰੀ, ਔਰ ਉਹਨਾਂ ਨੇ ਕਿਹਾ ਕਿ ਮੇਰਾ ਘਰ ਅੰਮ੍ਰਿਤਸਰ ਹੈ, ਅੰਮ੍ਰਿਤਸਰ ਦੇ ਵਿੱਚ ਉਹ ਜੰਮੇ ਪਲੇ, ਸਿੱਖਿਆ ਉਹਨਾਂ ਨੇ ਇੱਥੋਂ ਦੀ ਹਾਸਲ ਕੀਤੀ, ਤਾਂ ਇਸ ਕਰਕੇ ਉਹ ਕਹਿੰਦੇ ਜੀ ਮੈਂ ਅੰਮ੍ਰਿਤਸਰ ਦਾ ਲੋਕਲ ਹਾਂ, ਚਾਹੇ ਮੇਰੀ ਡਿਊਟੀ ਬਾਹਰ ਰਹੀ ਹੋਵੇ, ਮੈਂ ਐਜ਼ ਏ ਐਮਬੈਸਡਰ ਜਿਹੜਾ ਹੈ ਬਹੁਤ ਸਾਰੀ ਕੰਟਰੀ 'ਚ ਕੰਮ ਕੀਤਾ, ਲੇਕਿਨ ਮੈਂ ਹਾਂ ਅੰਮ੍ਰਿਤਸਰ ਦਾ ਹੀ। ਤਾਂ ਕੁੱਲ ਮਿਲਾ ਕੇ ਅੰਮ੍ਰਿਤਸਰ ਨੂੰ ਸਮਰਪਣ ਜਿਹੜਾ ਹੈ ਉਹ ਕਰਦੇ ਹੋਏ ਨਜ਼ਰ ਆ ਰਹੇ ਨੇ। ਪੰਥਕ ਸਿਆਸਤ ਦੀ ਅਗਰ ਗੱਲ ਕੀਤੀ ਜਾਵੇ ਤਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਨਾਮ ਹੈ। ਅਗਰ ਅਸੀਂ ਬਿਲਕੁਲ ਹੀ ਉਹਨਾਂ ਨੂੰ ਅਣਗੌਲਾ ਕਰ ਦਈਏ ਤੇ ਸ਼ਾਇਦ ਇਹ ਲੱਗਦਾ ਨਹੀਂ ਹੈ ਕਿ ਅਸੀਂ ਇਹ ਸਿਆਸਤ ਦੀ ਪੂਰਨ ਤੌਰ ਤੇ ਚਰਚਾ ਕਰ ਸਕੀਏ। ਅੰਮ੍ਰਿਤਸਰ ਦੀ ਅਗਰ ਗੱਲ ਕੀਤੀ ਜਾਵੇ ਤਾਂ ਸਭ ਤੋਂ ਵੱਡਾ ਮੁੱਦਾ ਇਸ ਵੇਲੇ ਡੰਪ ਦਾ ਸਾਹਮਣੇ ਆ। ਇਹ ਜਿਹੜੀ ਅੰਮ੍ਰਿਤਸਰ ਦੀ ਜਿਹੜੀ ਹਵਾ ਹੈ ਨਾ, ਉਹ ਇੱਕ ਲੋਕਲ ਫੋਰ ਵੋਕਲ, ਅਸੀਂ ਬਹੁਤ ਸਾਰਾ ਵਰਡ ਸੁਣਦੇ ਹਾਂ ਕਿ ਹਰ ਬੰਦਾ ਕਹਿਣਾ ਚਾਹੁੰਦਾ ਕਿ ਮੈਂ ਅਵੇਲੇਬਲ ਹਾਂ, ਲੇਕਿਨ ਜਿਹੜੀ ਇਸ ਵੇਲੇ ਅੰਮ੍ਰਿਤਸਰ ਦੀ ਲੜਾਈ ਕਾਫੀ ਟਫ ਹੈ।
ਪੰਜਾਬ ਵਿੱਚ ਲੋਕ ਸਭਾ ਚੋਣਾਂ ਜਲਦੀ ਹੀ ਆਉਣ ਵਾਲੀਆਂ ਨੇ ਤੇ ਅੱਜ ਆਪਾਂ ਗੱਲ ਕਰਾਂਗੇ ਜ਼ਿਲ੍ਹਾ ਅੰਮ੍ਰਿਤਸਰ, ਜੋ ਕਿ ਹੋਲੀ ਸਿਟੀ ਦੇ ਨਾਮ ਤੋਂ ਵੀ ਜਾਣਿਆ ਜਾਂਦਾ ਹੈ। ਇਸ ਵਾਰ ਦੇ ਕੈਂਡੀਡੇਟ ਬਹੁਤ ਹੀ ਜ਼ਿਆਦਾ ਅਹਿਮ ਨੇ ਅਤੇ ਜਾਣਿਆ ਜਾਂਦਾ ਹੈ ਕਿ ਜਿਹੜੇ ਇਸ ਵਾਰ ਪਹਿਲੀ ਵਾਰ ਹੋਇਆ ਹੈ ਕਿ ਭਾਜਪਾ ਤੇ ਅਕਾਲੀ ਦਲ ਇਕੱਠੇ ਨਹੀਂ ਬਲਕਿ ਅਲੱਗ-ਅਲੱਗ ਲੜ ਰਹੇ ਨੇ। ਸੋ ਸਾਡੇ ਨਾਲ ਪੱਤਰਕਾਰ ਮੌਜੂਦ ਨੇ ਸੁਮਿਤ ਖੰਨਾ ਜੀ, ਜੋ ਸਾਨੂੰ ਦੱਸਣਗੇ ਕਿਸ ਤਰ੍ਹਾਂ ਇਸ ਸਾਲ ਦੀ ਜਿਹੜੀ ਅੰਮ੍ਰਿਤਸਰ ਦੀਆਂ ਖਾਸ ਕਰਕੇ ਚੋਣਾਂ ਕਿਸ ਤਰ੍ਹਾਂ, ਕਿੱਧਰ ਦੀ ਹਵਾ ਜਿਹੜੀ ਵਹਿ ਰਹੀ ਹੈ। ਸੋ ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਜਾਣਾਂਗੇ ਤੇ ਇਸ ਸਾਲ ਦੇ ਕਿਸ ਤਰ੍ਹਾਂ ਜਿਹੜੀਆਂ ਚੋਣਾਂ ਜਿਹੜੀਆਂ ਲੜੀਆਂ ਜਾ ਰਹੀਆਂ ਨੇ, ਕਿਸ ਤਰ੍ਹਾਂ ਜਿਹੜੇ ਸਾਰੇ ਜਿਹੜੇ ਕੈਂਡੀਡੇਟ ਬਹੁਤ ਹੀ ਮਾਹਿਰ ਨੇ। ਸੋ ਸਰ, ਸਭ ਤੋਂ ਪਹਿਲਾਂ ਤੁਹਾਡਾ ਬਹੁਤ-ਬਹੁਤ ਸਵਾਗਤ ਕਰਦੇ
ਸ਼ੁਕਰੀਆ ਜੀ, ਸ਼ੁਕਰੀਆ ਸੋਨੀਆ। ਔਰ ਅੰਮ੍ਰਿਤਸਰ ਦੀ ਅਗਰ ਗੱਲ ਕੀਤੀ ਜਾਵੇ ਤਾਂ ਅੰਮ੍ਰਿਤਸਰ ਇੱਕ ਬੜਾ ਇੰਪੋਰਟੈਂਟ ਸਿਟੀ ਹੈ। ਅਗਰ ਪੂਰੇ ਪੰਜਾਬ ਦੀ ਗੱਲ ਕਰੀਏ ਨਾ, ਤਾਂ ਅੰਮ੍ਰਿਤਸਰ ਦਾ ਇੱਕ ਅਲੱਗ ਸਥਾਨ ਹੈ, ਕਿਉਂਕਿ ਅੰਮ੍ਰਿਤਸਰ ਇਕੱਲੇ ਪੰਜਾਬ 'ਚ ਨਹੀਂ, ਦੁਨੀਆ ਭਰ ਦੇ ਵਿੱਚ ਜਾਣਿਆ ਜਾਂਦਾ ਹੈ। ਔਰ ਖਾਸ ਕਰਕੇ ਅਗਰ ਕੋਈ ਵੀ ਪਾਰਟੀ ਇੱਥੋਂ ਦੀ ਆਪਣਾ ਉਮੀਦਵਾਰ ਉਤਾਰਦੀ ਹੈ ਔਰ ਅਗਰ ਉਹ ਜਿੱਤਦੇ ਨੇ ਨਾ, ਤਾਂ ਉਹ ਉਹਨਾਂ ਦੀ ਇੱਕ ਲੈਗੇਸੀ ਬਣਦੀ ਹੈ ਕਿ ਅਸੀਂ ਅੰਮ੍ਰਿਤਸਰ ਸਾਹਿਬ, ਜੋ ਕਿ ਇੱਕ ਪਵਿੱਤਰ ਧਰਤੀ ਹੈ, ਸ਼੍ਰੀ ਗੁਰੂ ਰਾਮਦਾਸ ਜੀ ਦੀ ਵਸਾਈ ਧਰਤੀ ਹੈ, ਤਾਂ ਉੱਥੇ ਜਿਹੜਾ ਹੈ ਅਸੀਂ ਇੱਥੇ ਜਿੱਤ ਹਾਸਲ ਕਰਾਂਗੇ। ਅਗਰ ਇਸ ਵਾਰ ਚੋਣਾਂ ਦੀ ਗੱਲ ਕਰੀਏ ਤਾਂ ਪੰਜ ਪਾਰਟੀਆਂ ਨੇ। ਪੰਜ ਪਾਰਟੀਆਂ ਦੀ ਗੱਲ ਇਸ ਕਰਕੇ ਕਹਿ ਰਹੇ ਕਿ ਆਪਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੂੰ ਵੀ ਅੱਡ ਨਹੀਂ ਕਰ ਸਕਦੇ, ਕਿਉਂਕਿ ਅਕਸਰ ਪਹਿਲਾ ਚੁਣਾਵ ਹੁੰਦਾ ਸੀ ਦੋ ਪਾਰਟਿਕੂਲਰ ਪਾਰਟੀਆਂ ਦੇ ਵਿੱਚ। ਇਸ ਵਾਰ ਕਾਂਗਰਸ, ਆਮ ਆਦਮੀ ਪਾਰਟੀ ਹੈ, ਸ਼੍ਰੋਮਣੀ ਅਕਾਲੀ ਦਲ ਹੈ, ਭਾਜਪਾ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੀ ਹੈ। ਤਾਂ ਸਭ ਤੋਂ ਪਹਿਲੇ ਸੱਤਾ ਸਰਕਾਰ ਦੀ ਅਗਰ ਗੱਲ ਕਰੀ ਜਾਏ ਤਾਂ ਆਮ ਆਦਮੀ ਪਾਰਟੀ ਨੇ ਆਪਣੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੂੰ ਉਤਾਰਿਆ। ਔਰ ਅਗਰ ਗੱਲ ਕੀਤੀ ਜਾਵੇ ਕਾਂਗਰਸ ਦੀ, ਤਾਂ ਕਾਂਗਰਸ ਤੋਂ ਗੁਰਜੀਤ ਔਜਲਾ ਨੇ। ਗੁਰਜੀਤ ਔਜਲਾ ਦੋ ਟਾਈਮਸ ਦੇ ਮੈਂਬਰ ਪਾਰਲੀਮੈਂਟ ਨੇ ਤੇ ਤੀਸਰੀ ਵਾਰ ਇਸ ਚੋਣ ਮੈਦਾਨ 'ਚ ਨੇ। ਔਰ ਗੁਰਜੀਤ ਔਜਲੇ ਤੋਂ ਅਸੀਂ ਸ਼ੁਰੂਆਤ ਕਰਦੇ ਹਾਂ ਤਾਂ ਗੁਰਜੀਤ ਔਜਲਾ ਇੱਕ ਲੋਕਲ ਉਮੀਦਵਾਰ ਨੇ।
ਉਹਨਾਂ ਦੇ ਉੱਤੇ ਇਸ ਤਰ੍ਹਾਂ ਦਾ ਨਹੀਂ ਆਰੋਪ ਹੈ ਕਿ ਉਹ ਬਾਹਰੋਂ ਆਏ ਨੇ ਜਾਂ ਕਿਸ ਤਰ੍ਹਾਂ ਦੇ ਨੇ। ਔਰ ਪਿਛਲੇ ਕੁਝ ਅਗਰ ਲੰਬੇ ਸਮੇਂ ਦੀ ਗੱਲ ਕੀਤੀ ਜਾਵੇ ਤਾਂ ਗੁਰਜੀਤ ਔਜਲਾ ਅੰਮ੍ਰਿਤਸਰ ਦੇ ਵਿੱਚ ਵਿਚਰਦੇ ਲੋਕਾਂ 'ਚ ਨਜ਼ਰ ਆਏ ਨੇ। ਅਗਰ ਸ਼ਹਿਰ ਦੇ ਕੋਈ ਮੁੱਦੇ ਹੋਣ, ਠੀਕ ਹੈ, ਸੈਟੀਸਫਾਈ ਕਦੀ ਕਿਸੇ ਨੂੰ ਨਹੀਂ ਕਰਾਇਆ ਜਾ ਸਕਦਾ, ਲੇਕਿਨ ਗੁਰਜੀਤ ਔਜਲਾ ਲੋਕਲ ਨੇ, ਤਾਂ ਇਸ ਕਰਕੇ ਲੋਕਲ ਰੀਚ ਵੀ ਉਹਨਾਂ ਦੀ ਅੱਛੀ ਹੈ। ਔਰ ਇਸ ਵਾਰ ਇਸ ਕਰਕੇ, ਕਿਉਂਕਿ ਬਹੁਤ ਸਾਰੀਆਂ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਸੀ ਕਿ ਸ਼ਾਇਦ ਗੁਰਜੀਤ ਔਜਲਾ ਦੀ ਟਿਕਟ ਬਦਲੀ ਜਾਵੇ, ਲੇਕਿਨ ਉਹ ਅੰਮ੍ਰਿਤਸਰ ਤੋਂ ਚੋਣ ਲੜ ਰਹੇ ਨੇ। ਤੇ ਦੂਸਰੇ ਪਾਸੇ ਹੁਣ ਅਸੀਂ ਗੱਲ ਕਰੀਏ, ਇੱਕ ਹੋਰ ਲੋਕਲ ਚਿਹਰਾ, ਵੱਡਾ ਨਾਮ, ਸ਼੍ਰੋਮਣੀ ਅਕਾਲੀ ਦਲ ਤੋਂ ਅਨਿਲ ਜੋਸ਼ੀ। ਅਨਿਲ ਜੋਸ਼ੀ ਵੀ ਲੋਕਲ ਅੰਮ੍ਰਿਤਸਰ ਤੋਂ ਨੇ, ਸਾਬਕਾ ਕੈਬਨਿਟ ਮੰਤਰੀ ਨੇ। ਠੀਕ ਹੈ, ਪਹਿਲੇ ਭਾਜਪਾ 'ਚ ਸੀ, ਲੇਕਿਨ ਉਸ ਤੋਂ ਬਾਅਦ ਅਕਾਲੀ ਦਲ ਦੇ ਵਿੱਚ ਸ਼ਾਮਲ ਹੁੰਦੇ ਨੇ। ਅੱਡੋ ਅੱਡ ਹੁੰਦੀਆਂ ਪਾਰਟੀਆਂ ਦੋਨੋਂ, ਤੇ ਉਸ ਤੋਂ ਬਾਅਦ ਜਿਹੜਾ ਹੈ ਉਹ ਭਾਜਪਾ ਤੋਂ ਬਾਅਦ ਹੁਣ ਅਕਾਲੀ ਦਲ 'ਚ ਨੇ। ਅਨਿਲ ਜੋਸ਼ੀ ਵੱਡਾ ਨਾਮ ਹੈ, ਤਾਂ ਉਹ ਵੀ ਲੋਕਲ ਨੇ ਔਰ ਕਿਉਂਕਿ ਅੰਮ੍ਰਿਤਸਰ ਦੇ ਸ਼ਹਿਰ ਦੇ ਰਹਿਣ ਵਾਲੇ ਨੇ, ਤਾਂ ਉਹ ਵੀ ਇਸ ਕਰਕੇ ਲੋਕਲ ਇੱਕ ਵਧੀਆ ਉਮੀਦਵਾਰ ਦੇ ਤੌਰ ਤੇ ਜਾਣੇ ਜਾ ਰਹੇ ਨੇ। ਹੁਣ ਅਸੀਂ ਆ ਜਾਂਦੇ ਹਾਂ ਤੁਸੀਂ ਭਾਜਪਾ ਵੱਲ। ਭਾਜਪਾ ਵੱਲ ਤਰਨਜੀਤ ਸਿੰਘ ਸੰਧੂ, ਕਿਉਂਕਿ ਦੋ ਵਾਰ ਭਾਜਪਾ ਦਾ ਐਕਸਪੀਰੀਅੰਸ ਬਹੁਤ ਬੁਰਾ ਰਿਹਾ, ਕਿਉਂਕਿ ਉਹਨਾਂ ਨੇ ਦੋ ਵਾਰ ਬਾਹਰੋਂ ਕੈਂਡੀਡੇਟ ਲਿਆਂਦੇ। ਅਗਰ ਸਵਰਗੀ ਅਰੁਣ ਜੇਤਲੀ ਹੋਣਾਂ ਦੀ ਗੱਲ ਕੀਤੀ ਜਾਵੇ ਤਾਂ ਵੱਡਾ ਨਾਮ ਸੀ, ਉਹਨਾਂ ਨੇ ਲਿਆਂਦਾ ਅੰਮ੍ਰਿਤਸਰ ਕਿ ਜਿੱਤ ਹਾਸਲ ਕਰਨਗੇ, ਲੇਕਿਨ ਉਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ। ਹਰਦੀਪ ਪੁਰੀ, ਉਹ ਵੀ ਬਾਹਰ ਤੇ ਸੀ, ਲੇਕਿਨ ਤੀਸਰੀ ਵਾਰ ਜਿਹੜਾ ਉਹਨਾਂ ਨੇ ਤਰਨਜੀਤ ਸਿੰਘ ਸੰਧੂ ਸਮੁੰਦਰੀ, ਔਰ ਉਹਨਾਂ ਨੇ ਕਿਹਾ ਕਿ ਮੇਰਾ ਘਰ ਅੰਮ੍ਰਿਤਸਰ ਹੈ। ਅੰਮ੍ਰਿਤਸਰ ਦੇ ਵਿੱਚ ਉਹ ਜੰਮੇ ਪਲੇ, ਸਿੱਖਿਆ ਉਹਨਾਂ ਨੇ ਇੱਥੋਂ ਦੀ ਹਾਸਲ ਕੀਤੀ, ਤਾਂ ਇਸ ਕਰਕੇ ਉਹ ਕਹਿੰਦੇ ਜੀ ਮੈਂ ਅੰਮ੍ਰਿਤਸਰ ਦਾ ਲੋਕਲ ਹਾਂ, ਚਾਹੇ ਮੇਰੀ ਡਿਊਟੀ ਬਾਹਰ ਰਹੀ ਹੋਵੇ, ਮੈਂ ਐਜ਼ ਏ ਅੰਬੈਸਡਰ ਜਿਹੜਾ ਹੈ ਬਹੁਤ ਸਾਰੀ ਕੰਟਰੀ 'ਚ ਕੰਮ ਕੀਤਾ, ਲੇਕਿਨ ਮੈਂ ਹਾਂ ਅੰਮ੍ਰਿਤਸਰ ਦਾ ਹੀ। ਤਾਂ ਕੁੱਲ ਮਿਲਾ ਕੇ ਅੰਮ੍ਰਿਤਸਰ ਨੂੰ ਸਮਰਪਣ ਜਿਹੜਾ ਹੈ ਉਹ ਕਰਦੇ ਹੋਏ ਨਜ਼ਰ ਆ ਰਹੇ ਨੇ, ਤਾਂ ਇਹ ਇੱਕ ਵੱਡਾ ਨਾਮ ਹੈ। ਤਾਂ ਕੁੱਲ ਮਿਲਾ ਕੇ ਚਾਰ ਪਾਰਟੀ, ਹੁਣ ਪੰਜਵੀਂ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਅਗਰ ਗੱਲ ਕੀਤੀ ਜਾਵੇ ਤਾਂ ਨਾਮ ਅੰਮ੍ਰਿਤਸਰ ਹੈ, ਲੇਕਿਨ ਮੁਖੀ ਸਿਮਰਨਜੀਤ ਸਿੰਘ ਮਾਨ ਅੰਮ੍ਰਿਤਸਰੋਂ ਚੋਣ ਨਹੀਂ ਲੜਦੇ, ਲੇਕਿਨ ਇਸ ਵਾਰ ਉਹਨਾਂ ਨੇ ਆਪਣੇ ਬੇਟੇ ਨੂੰ ਇਸ ਵਾਰ ਚੁਣਾਵ ਮੈਦਾਨ 'ਚ ਉਤਾਰਿਆ ਹੈ। ਤਾਂ ਇੱਕ ਪੰਥਕ ਸਿਆਸਤ ਦੀ ਅਗਰ ਗੱਲ ਕੀਤੀ ਜਾਵੇ ਤਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਨਾਮ ਹੈ। ਅਗਰ ਅਸੀਂ ਬਿਲਕੁਲ ਹੀ ਉਹਨਾਂ ਨੂੰ ਅਣਗੌਲਾ ਕਰ ਦਈਏ ਤੇ ਸ਼ਾਇਦ ਇਹ ਲੱਗਦਾ ਨਹੀਂ ਹੈ ਕਿ ਅਸੀਂ ਸਿਆਸਤ ਦੀ ਪੂਰਨ ਤੌਰ ਤੇ ਚਰਚਾ ਕਰ ਸਕੀਏ। ਇਸ ਕਰਕੇ ਮੈਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਨਾਮ ਲਿੱਤਾ, ਕਿਉਂਕਿ ਪੰਥਕ ਗਲਿਆਰਿਆਂ ਦੇ ਵਿੱਚ ਜਿਹੜਾ ਹੈ ਉਹ ਨਾਮ ਗੂੰਜਦਾ ਹੈ। ਹੁਣ ਅਸੀਂ ਪੂਰੇ ਅਗਰ ਸੀਟਸ ਦੀ ਗੱਲ ਕੀਤੀ ਜਾਵੇ ਤਾਂ ਅੰਮ੍ਰਿਤਸਰ ਦੇ ਵਿੱਚ ਬਹੁਕਰਮੀ ਜਿਹੜੇ ਪੰਜ ਹਲਕੇ ਨੇ, ਜਿਨ੍ਹਾਂ ਚੋਂ ਚਾਰ ਹਲਕੇ ਜਿਹੜੇ ਨੇ ਉਹ ਮੰਨੇ ਜਾਂਦੇ ਨੇ ਕਿ ਇੱਕ ਤਰ੍ਹਾਂ ਦੀ ਪਰਸੈਪਸ਼ਨ ਹੈ ਕਿ ਉਹ ਹਿੰਦੂ ਡੋਮੀਨੇਟਿਡ ਏਰੀਆਜ਼ ਵੀ ਹੈਗੇ ਨੇ। ਅਗਰ ਗੱਲ ਕੀਤੀ ਜਾਵੇ, ਨਾਰਥ ਹਲਕੇ ਦੀ ਗੱਲ ਕੀਤੀ ਜਾਵੇ ਤਾਂ ਇੱਥੇ ਅਨਿਲ ਜੋਸ਼ੀ ਵੀ ਇਸੇ ਹਲਕੇ ਤੋਂ ਨੇ। ਉਸ ਤੋਂ ਬਾਅਦ ਅਗਰ ਸੈਂਟਰਲ ਹਲਕੇ ਦੀ ਗੱਲ ਕੀਤੀ ਜਾਵੇ, ਈਸਟ ਹਲਕੇ ਦੀ ਗੱਲ ਕੀਤੀ ਜਾਵੇ ਜਾਂ ਵੈਸਟ ਦੀ, ਸਿਰਫ ਇੱਕ ਦੱਖਣੀ ਹਲਕਾ ਹੈ ਜਿਸ ਦੇ ਵਿੱਚ ਅਕਸਰ ਅਸੀਂ ਕਹਿੰਦੇ ਨੇ ਕਿ ਸਿੱਖ ਡੋਮੀਨੇਟਿਡ ਏਰੀਆਜ਼ ਨੇ। ਪਰ ਇਸ ਵਾਰ ਜਿਹੜੀ ਚੋਣਾਂ ਦੇ ਮੁੱਦੇ ਨੇ ਉਹ ਕੁਝ ਬਦਲੇ ਬਦਲੇ ਨਜ਼ਰ ਆ ਰਹੇ ਨੇ।
ਬਿਲਕੁਲ, ਉਹੀ ਮੁੱਦੇ ਜਾਣਨਾ ਚਾਹਾਂਗੇ ਕਿ ਕੀ ਇਸ ਸਾਲ ਦੇ ਜਿਹੜੇ ਮੁੱਦੇ ਨੇ, ਤੁਸੀਂ ਕਿਹਾ ਬਦਲੇ ਹੋਏ ਨੇ, ਕੀ ਕੀ ਮੁੱਦੇ ਨੇ ਅੱਜ ਜਿਹੜੇ ਆਮ ਜਨਤਾ ਦੇ ਵੀ ਕਹਿ ਸਕਦੇ ਆ ਤੇ ਜਿਹੜੀਆਂ ਪਾਰਟੀਆਂ ਜਿਹੜੀਆਂ ਉਠਾ ਰਹੀਆਂ ਨੇ, ਜਿਹੜੇ ਕੰਮ ਕਰ ਰਹੀਆਂ ਨੇ, ਉਹ ਕਿਸ ਵੱਲ ਨੂੰ ਹਵਾ ਜਾ ਰਹੀ ਹੈ, ਕਿਸ ਵੱਲ ਲੱਗਦਾ ਹੈ ਕਿ ਇਹ ਜਿਹੜੀ ਪਾਰਟੀ ਹੈ ਜ਼ਿਆਦਾ ਮਤਲਬ ਬਹੁਤ ਐਫਰਟਸ ਕਰ ਰਹੀ ਹੈ, ਆਮ ਜਨਤਾ ਦੀ ਸੁਣਵਾਈ ਕਰ ਰਹੀ ਹੈ, ਜਿਹੜੀਆਂ ਪ੍ਰੋਬਲਮਸ ਜਿਹੜੀਆਂ ਆਉਂਦੀਆਂ ਨੇ, ਦਿੱਕਤਾਂ ਆਉਂਦੀਆਂ ਨੇ, ਉਹਨਾਂ ਦੀ ਭਰਪਾਈ ਕਰ ਰਹੀ ਹੈ?
ਬਿਲਕੁਲ, ਅਗਰ ਸ਼ੁਰੂਆਤ ਕਰ ਲਈਏ ਸੱਤਾ ਧਿਰ ਤੋਂ, ਸੱਤਾ ਧਿਰ ਇਸ ਵੇਲੇ ਅਗਰ ਗੱਲ ਕੀਤੀ ਜਾਵੇ ਤਾਂ ਲੋਕ ਸਭਾ ਦੇ ਵਿੱਚ ਗੁਰਜੀਤ ਔਜਲਾ ਨੇ। ਗੁਰਜੀਤ ਔਜਲਾ ਵੱਲੋਂ ਆਪਣਾ ਇੱਕ ਕਿਹਾ ਗਿਆ ਕਿ ਮੈਂ ਅੰਮ੍ਰਿਤਸਰ ਵਾਸਤੇ ਬਹੁਤ ਕੰਮ ਕੀਤਾ। ਉਡਾਨਾਂ ਦੀ ਅਗਰ ਗੱਲ ਕੀਤੀ ਜਾਵੇ, ਉਹਨਾਂ ਨੇ ਕਿਹਾ ਕਿ ਮੇਰਾ ਬਹੁਤ ਰੋਲ ਸੀ, ਸ਼ਹਿਰ ਨੂੰ ਮੈਂ ਸਮਰਪਿਤ ਰਿਹਾ, ਪਰ ਬਹੁਤ ਸਾਰੇ ਗੱਲਾਂ ਉਹਨਾਂ ਵੱਲੋਂ ਕਹੀਆਂ ਗਈਆਂ ਨੇ ਕਿ ਮੈਂ ਅੰਮ੍ਰਿਤਸਰ ਸ਼ਹਿਰ ਵਾਸਤੇ ਜਿੰਨੇ ਵੀ ਕੰਮ ਕੀਤੇ, ਜਿਹਦੇ ਵਿੱਚ ਖਾਸ ਕਰਕੇ ਉਹਨਾਂ ਨੇ ਫਲਾਈਟ ਦੇ ਮੁੱਦੇ ਨੂੰ ਉਠਾ ਰਿਹਾ। ਲੇਕਿਨ ਇਸ ਤੋਂ ਇਲਾਵਾ ਵੀ ਬਹੁਤ ਸਾਰੇ ਮੁੱਦੇ ਨੇ। ਅੰਮ੍ਰਿਤਸਰ ਦੀ ਅਗਰ ਗੱਲ ਕੀਤੀ ਜਾਵੇ ਤਾਂ ਸਭ ਤੋਂ ਵੱਡਾ ਮੁੱਦਾ ਇਸ ਵੇਲੇ ਡੰਪ ਦਾ ਸਾਹਮਣੇ ਆ ਰਿਹਾ। ਡੰਪ ਦੇ ਮੁੱਦੇ ਦੇ ਉੱਤੇ ਸਭ ਤੋਂ ਵੱਡੀ ਪ੍ਰੋਬਲਮ ਹੈ ਕਿ ਡੰਪ ਦਿਨੋਂ ਦਿਨ ਲਗਾਤਾਰ ਵੱਧਦਾ ਜਾ ਰਿਹਾ, ਉਹਦੇ ਉੱਤੇ ਕਿਸੇ ਦੀ ਸੁਣਵਾਈ ਨਹੀਂ ਹੋ ਰਹੀ। ਤਾਂ ਅਨਿਲ ਜੋਸ਼ੀ ਦੂਸਰੇ ਪਾਸੇ ਨੇ। ਅਗਰ ਗੁਰਜੀਤ ਔਜਲਾ ਗਿਣਾ ਰਹੇ ਨੇ ਕਿ ਮੈਂ ਬਹੁਤ ਸਾਰੇ ਕੰਮ ਕੀਤੇ ਔਰ ਖਾਸ ਕਰਕੇ ਜੰਮੂ ਐਕਸਪ੍ਰੈਸ ਹਾਈਵੇ ਜਿਹੜਾ ਹੈ, ਉਸ ਦੇ ਵਿੱਚ ਸ਼੍ਰੇਅ ਗੁਰਜੀਤ ਔਜਲਾ ਨੂੰ ਜਾਂਦਾ ਹੈ, ਕਿਉਂਕਿ ਕੁਝ ਸਮਾਂ ਪਹਿਲੇ ਇਸ ਤਰ੍ਹਾਂ ਦੀ ਸਥਿਤੀ ਬਣੀ ਸੀ ਕਿ ਸ਼ਾਇਦ ਇਸ ਐਕਸਪ੍ਰੈਸ ਹਾਈਵੇ ਨੂੰ ਕਰਤਾਰਪੁਰ ਤੋਂ ਜੰਮੂ ਵੱਲ ਮੋੜ ਦਿੱਤਾ ਜਾਵੇ, ਤਾਂ ਉਸ ਵੇਲੇ ਇੱਕ ਬੜਾ ਸੰਘਰਸ਼ ਪੰਜਾਬ ਦੇ ਵਿੱਚ ਉਲੀਕਿਆ ਗਿਆ ਸੀ ਤੇ ਉਸ ਦੇ ਵਿੱਚ ਇੱਕ ਚੰਗੀ ਜਿਹੜਾ ਰੋਲ ਜਿਹੜਾ ਹੈ ਉਹ ਸਾਂਸਦ ਗੁਰਜੀਤ ਸਿੰਘ ਔਜਲਾ ਵੱਲੋਂ ਨਿਭਾਇਆ ਗਿਆ ਸੀ। ਤੋਂ ਐਕਸਪ੍ਰੈਸ ਹਾਈਵੇ ਜਿਹੜਾ ਹੈ ਉਹ ਅੰਮ੍ਰਿਤਸਰ ਸਾਹਿਬ ਨੂੰ ਮਿਲਿਆ, ਜਿਹਦੇ ਨਾਲ ਕਿ ਮਾਤਾ ਵੈਸ਼ਨੋ ਦੇਵੀ ਨਾਲ ਕਨੈਕਟ ਹੋ ਸਕਿਆ ਅੰਮ੍ਰਿਤਸਰ। ਤਾਂ ਇਸ ਤਰ੍ਹਾਂ ਦੇ ਕੰਮ ਉਹ ਗਿਣਤੀ ਗਿਣਾ ਰਹੇ ਨੇ। ਅਗਰ ਅਨਿਲ ਜੋਸ਼ੀ ਨਾਲ ਦੀ ਗੱਲ ਕੀਤੀ ਜਾਵੇ ਤਾਂ ਜ਼ਿਲ੍ਹੇ ਪੱਧਰ ਦੇ ਉੱਤੇ ਉਹਨਾਂ ਦਾ ਅਕਸ ਕਾਫੀ ਅੱਛਾ ਹੈ, ਕਿਉਂਕਿ ਐਜ਼ ਏ ਕੈਬਨਿਟ ਮਿਨਿਸਟਰ ਜਦੋਂ ਰਹੇ ਤਾਂ ਉਹਨਾਂ ਨੇ ਨਾਰਥ ਹਲਕੇ ਦੇ ਵਿੱਚ ਬਹੁਤ ਸਾਰੇ ਕੰਮ ਕਰਾਏ ਔਰ ਅੱਜ ਵੀ ਨਾਰਥ ਹਲਕੇ ਦੀ ਖੂਬਸੂਰਤੀ ਮਿਲਦੀ ਹੈ ਔਰ ਉਹਨਾਂ ਉਹ ਮੁੱਦਿਆਂ ਨੂੰ ਲੈ ਕੇ ਜਿਹੜਾ ਨੇ ਉਹ ਚੁਣਾਵ ਮੈਦਾਨ 'ਚ ਉਤਰ ਰਹੇ ਨੇ। ਲੇਕਿਨ ਇਕੱਲੇ ਇੱਕ ਹਲਕੇ ਦੇ ਮੁੱਦੇ ਦੇ ਨਾਲ ਪੂਰੇ ਸ਼ਹਿਰ ਦੀ, ਕਿਉਂਕਿ ਪਿੰਡਾਂ ਦੀ ਵੀ ਸਿਆਸਤ ਆ, ਪੰਜ ਹਲਕੇ ਸ਼ਹਿਰੀ ਨੇ, ਚਾਰ ਹਲਕੇ ਦਿਹਾਤੀ ਦੇ ਨੇ, ਤੇ ਨੌ ਹਲਕਿਆਂ ਦੀ ਸਿਆਸਤ ਜਿਹੜੀ ਹੈ ਉਹ ਅਲੱਗ ਹੁੰਦੀ ਹੈ। ਤਾਂ ਅਨਿਲ ਜੋਸ਼ੀ ਕੁੱਲ ਮਿਲਾ ਕੇ ਗੱਲ ਕਰ ਰਹੇ ਨੇ ਕਿ ਮੈਂ ਬਹੁਤ ਸਾਰਾ ਕੰਮ ਕਰਾਇਆ, ਮੈਂ ਲੋਕਾਂ ਨੂੰ ਮਿਲਣਸਾਰ ਹਾਂ, ਲੋਕ ਮੈਨੂੰ ਮਿਲ ਸਕਦੇ ਨੇ। ਤਾਂ ਇਸ ਕਰਕੇ ਅਨਿਲ ਜੋਸ਼ੀ ਇੱਕ ਲੋਕਲ ਕੈਂਡੀਡੇਟ ਹੋਣ ਦੇ ਨਾਤੇ ਲੋਕਾਂ ਦੇ ਅਵੇਲੇਬਿਲਟੀ ਹੈ। ਟਫ ਮੈਚ ਇੱਥੇ ਹੀ ਸ਼ੁਰੂ ਹੋ ਜਾਂਦਾ ਹੈ ਕਿ ਜਦੋਂ ਇੱਕ ਬੰਦਾ ਕਹਿੰਦਾ ਮੈਂ ਵੀ ਲੋਕਲ ਹਾਂ, ਦੂਸਰਾ ਬੰਦਾ ਕਹਿੰਦਾ ਮੈਂ ਵੀ ਲੋਕਲ ਹਾਂ। ਤਾਂ ਲੋਕਲ ਦੇ ਵਿੱਚ ਇੱਕ ਲੋਕਲ ਦੇ ਵੋਟਰ ਦੇ ਵਿੱਚ ਜਿਹੜਾ ਲੀਡਰ ਹੁੰਦਾ ਨਾ, ਉਹਦਾ ਇੱਕ ਪਰਸਨਲ ਵੋਟ ਬੈਂਕ ਬਹੁਤ ਹੁੰਦਾ। ਉਹਦੀ ਹਾਰ ਜਿੱਤ ਜਿਹੜੀ ਉਹਦੇ ਪਰਸਨਲ ਵੋਟ ਬੈਂਕ ਦੇ ਉੱਤੇ ਬਹੁਤ ਕੈਰੀ ਕਰਦੀ ਹੈ। ਉਹਦਾ ਲੋਕਾਂ ਨਾਲ ਰੱਖ ਰਖਾਵ ਕਿੰਨਾ, ਲੋਕਾਂ ਨੂੰ ਮੇਲ ਜੋਲ ਕਿੰਨਾ, ਲੋਕਾਂ ਨੂੰ ਕਿੰਨੇ ਕੰਮ ਕਰਾਉਂਦੇ ਨੇ। ਤਾਂ ਇਹ ਇਸ ਤਰ੍ਹਾਂ ਦਾ ਜਿਹੜਾ ਲੋਕਲ ਜਿਹੜਾ ਅਗਰ ਗੱਲ ਕੀਤੀ ਜਾਵੇ ਉਹ ਹੈ। ਕੁਲਦੀਪ ਧਾਲੀਵਾਲ ਦੀ ਗੱਲ ਕਰ ਲਿੱਤੀ ਜਾਵੇ ਤਾਂ ਉਹ ਹੈ ਤੇ ਅੰਮ੍ਰਿਤਸਰ ਦੇ, ਲੇਕਿਨ ਉਹ ਦਿਹਾਤੀ ਏਰੀਆ ਤੇ ਨੇ। ਸਿਆਸਤ 'ਚ ਨਵਾਂ ਤਜਰਬਾ ਉਹਨਾਂ ਦਾ, ਆਮ ਆਦਮੀ ਪਾਰਟੀ ਦੇ ਜਿਹੜੇ ਨੇ ਉਹ ਕਿਹਾ ਜਾਵੇ ਤੇ ਮੰਤਰੀ ਵੀ ਨੇ, ਤਾਂ NRI minister ਨੇ। ਤਾਂ ਉਸ ਤੋਂ ਬਾਅਦ ਉਹ ਵੀ ਕਹਿ ਰਹੇ ਨੇ, ਉਹ ਆਮ ਆਦਮੀ ਪਾਰਟੀ ਦੀ ਉਪਲਬਧੀਆਂ ਗਿਣਾ ਰਹੇ ਨੇ ਕਿ ਸਾਡੀ ਪਾਰਟੀ ਨੇ ਇਹ ਚੀਜ਼ਾਂ ਕੀਤੀਆਂ। ਤਾਂ ਕੁੱਲ ਮਿਲਾ ਕੇ ਇੱਕ ਜਿਹੜਾ ਉਹ ਲੋਕਾਂ ਨੂੰ ਇਮੇਜ ਬਣਾ ਰਹੇ ਨੇ ਕਿ ਪਾਰਟੀ ਨੇ ਬਹੁਤ ਵੱਡੇ ਲੈਵਲ ਦੇ ਉੱਤੇ ਅੰਮ੍ਰਿਤਸਰ ਦੀ ਸੀਟ ਵਾਸਤੇ ਕੀ ਪੂਰੇ ਪੰਜਾਬ 'ਚ ਕੰਮ ਕੀਤਾ ਔਰ ਉਹਦੀਆਂ ਉਪਲਬਧੀਆਂ ਉਹ ਗਿਣਾਉਂਦੇ ਨਜ਼ਰ ਆ ਰਹੇ ਨੇ। ਔਰ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕੀਤੀ ਜਾਵੇ, ਜਿਸ ਤਰ੍ਹਾਂ ਅਸੀਂ ਕਾਂਗਰਸ ਦੀ ਗੱਲ ਕੀਤੀ ਹੈ, ਭਾਜਪਾ ਦੀ ਗੱਲ ਕੀਤੀ ਹੈ, ਭਾਜਪਾ ਦੇ ਤਰਨਜੀਤ ਸਿੰਘ ਸੰਧੂ ਸਿਆਸਤ 'ਚ ਹਾਲੇ ਨਵੇਂ ਨੇ, ਲੇਕਿਨ ਉਹ ਕਹਿ ਰਹੇ ਨੇ ਮੈਂ ਅੰਮ੍ਰਿਤਸਰ ਦਾ। ਉਹ ਬਾਰ-ਬਾਰ ਆਪਣੇ ਨਾਮ ਦੇ ਪਿੱਛੇ ਵੀ ਪਹਿਲੇ ਤਰਨਜੀਤ ਸਿੰਘ ਸੰਧੂ ਕਹਿੰਦੇ ਸੀ, ਉਸ ਤੋਂ ਬਾਅਦ ਉਹਨਾਂ ਨੇ ਆਪਣੇ ਨਾਮ ਦੇ ਪਿੱਛੇ ਸਮੁੰਦਰੀ ਲਗਾ ਲਿਆ। ਤਾਂ ਕੁੱਲ ਮਿਲਾ ਕੇ ਆਪਣੇ ਆਪ ਨੂੰ ਲੋਕਲ ਸ਼ੋਅ ਕਰਨ ਦੀ ਗੱਲ ਜਿਹੜੀ ਇਸ ਵੇਲੇ ਉਹਨਾਂ ਵੱਲੋਂ ਕੀਤੀ ਜਾ ਰਹੀ, ਕਿਉਂਕਿ ਬਾਰ-ਬਾਰ ਉਹ ਲੋਕਾਂ ਨੂੰ ਇਹ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਮੈਂ ਇਸ ਵੇਲੇ ਜਿਹੜਾ ਹੈ ਕਿ ਰਾਂਗ ਆ, ਪਰ ਕੁੱਲ ਮਿਲਾ ਕੇ ਉਹ ਵੀ ਇੱਕ ਤਰ੍ਹਾਂ ਦਾ ਇੱਕ ਪੈਰਾਸ਼ੂਟ ਹੈ। ਅਗਰ ਇਮਾਮ ਸਿੰਘ ਮਾਨ ਹੋਣਾਂ ਦੀ ਗੱਲ ਕਰ ਦਿੱਤੀ ਜਾਵੇ ਤਾਂ ਪੰਥਕ ਜਿਹੜੇ ਆਗੂ ਨੇ ਔਰ ਅਕਸਰ ਜਿਹੜੇ ਗੱਲ ਕਰਦੇ ਨੇ, ਬੜੇ ਅਲੱਗ ਤਰੀਕੇ ਦੀ ਗੱਲ ਕਰਦੇ ਨੇ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਇੱਕ ਅਲੱਗ ਤਰੀਕੇ ਦਾ ਇੱਥੇ ਹੈ ਪ੍ਰਚਾਰ ਤੇ ਪ੍ਰਸਾਰ ਕਰਨ ਦਾ ਤਰੀਕਾ, ਕਿਉਂਕਿ ਅਕਸਰ ਉਹ ਸਿੱਖ ਪੋਲਿਟਿਕਸ ਦੇ ਵਿੱਚ ਜਾਂ ਸਿੱਖ ਮੁੱਦਿਆਂ ਦੇ ਉੱਤੇ ਜ਼ਿਆਦਾ ਬਿਲੀਵ ਕਰਦੇ ਨੇ। ਅਗਰ ਕੋਈ ਵੀ ਪੰਜਾਬ ਦਾ ਕੋਈ ਇਸ਼ੂ ਹੋਵੇ ਤਾਂ ਉਹ ਨਜ਼ਰ ਆਉਂਦੇ ਨੇ। ਤਾਂ ਇਸ ਵਾਰ ਉਹਨਾਂ ਦਾ ਚੋਣਾਂ ਦੇ ਵਿੱਚ ਵੀ ਇੰਪੈਕਟ ਰਹੇਗਾ। ਕੁੱਲ ਮਿਲਾ ਕੇ ਨਾ, ਇਸ ਵੇਲੇ ਜਿਹੜੀ ਅੰਮ੍ਰਿਤਸਰ ਦੀ ਜਿਹੜੀ ਹਵਾ ਹੈ ਨਾ, ਉਹ ਇੱਕ ਲੋਕਲ ਫੋਰ ਵੋਕਲ, ਅਸੀਂ ਬਹੁਤ ਸਾਰਾ ਵਰਡ ਸੁਣਦੇ ਹਾਂ ਕਿ ਹਰ ਬੰਦਾ ਕਹਿਣਾ ਚਾਹੁੰਦਾ ਕਿ ਮੈਂ ਅਵੇਲੇਬਲ ਹਾਂ, ਲੇਕਿਨ ਜਿਹੜੀ ਇਸ ਵੇਲੇ ਅੰਮ੍ਰਿਤਸਰ ਦੀ ਲੜਾਈ ਕਾਫੀ ਟਫ ਹੈ ਕਿਉਂਕਿ ਲੋਕਲ ਆ ਗਿਆ। ਲੋਕਲ ਹੋਣ ਦੇ ਨਾਤੇ ਹਰ ਕੋਈ ਬੰਦਾ ਕਹਿ ਰਿਹਾ ਜੀ ਹਾਂ, ਮੇਰਾ ਅਕਸ ਬਹੁਤ ਅੱਛਾ ਹੈ, ਮੈਂ ਲੋਕਾਂ 'ਚ ਵਿਚਰਦਾ ਰਿਹਾ, ਚਾਹੇ ਅਨਿਲ ਜੋਸ਼ੀ ਹੋਰਾਂ ਦੀ ਗੱਲ ਕੀਤੀ ਜਾਵੇ, ਗੁਰਜੀਤ ਔਜਲਾ ਦੀ ਗੱਲ ਕੀਤੀ ਜਾਵੇ, ਤਾਂ ਇਹ ਜਿਹੜਾ ਇਸ ਵੇਲੇ ਜਿਹੜਾ ਮੁੱਦਾ ਹੈ ਉਹ ਬਣਿਆ ਹੈ। ਲੇਕਿਨ ਗੱਲ ਹੈ ਕਿ ਇਸ ਦੇ ਨਾਲ ਨਾਲ ਮੁੱਦੇ ਬਹੁਤ ਅਹਿਮ ਹੁੰਦੇ ਨੇ।
ਜੀ ਜੀ ਜਦ ਵੀ ਆਪਾਂ ਗੱਲ ਕਰਦੇ ਹਾਂ ਕਿ ਪੰਜਾਬ ਵਿੱਚ ਹਰ ਸਾਲ ਜਿਹੜੇ ਸੀਗੇ ਹਮੇਸ਼ਾ ਹੀ ਭਾਜਪਾ ਤੇ ਅਕਾਲੀ ਦਲ ਇਕੱਠੇ ਰਹਿੰਦੇ ਸੀਗੇ, ਉਹਨਾਂ ਦਾ ਗੱਠਜੋੜ ਹੁੰਦਾ ਸੀਗਾ।
ਇਸ ਵੇਲੇ
ਇਸ ਸਾਲ ਜਿਹੜਾ ਨਹੀਂ ਹੋਇਆ, ਤੇ ਇਹਨੂੰ ਕੀ ਕਹਿਣਾ ਚਾਹੋਗੇ, ਇਹਦੇ ਮੁੱਦੇ ਦੇ ਉੱਪਰ ਕੀ ਕਹਿਣਾ ਚਾਹੋਗੇ ਕਿ ਇਹ ਕਿੰਨਾ ਕੁ ਲੱਗਦਾ ਕਿ ਹੁਣ ਜਿਹੜੀ ਹੈ ਜ਼ਿਆਦਾ ਵਧੀਆ ਹੋ ਸਕਦੀ ਹੈ ਜਾਂ ਇਹਦੇ ਨਾਲ ਕੁਝ ਨੁਕਸਾਨ ਵੀ, ਇਹਦੇ ਜ਼ਰੂਰ ਉੱਪਰ ਦੱਸੋ।
ਜੀ, ਅਕਸਰ ਇਹ ਗਠਬੰਧਨ ਜਿਹੜਾ ਨਾ, ਕਿਉਂਕਿ ਵੱਡੇ ਲੀਡਰ ਵੀ ਸੀ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਵੀ ਸਨ, ਤਾਂ ਉਹ ਕਹਿੰਦੇ ਸੀ ਆਪਸੀ ਭਾਈਚਾਰਕ ਸਾਂਝ ਦਾ ਗਠਬੰਧਨ ਹੈ, ਇਸ ਤਰ੍ਹਾਂ ਦੀ ਗੱਲਾਂ ਕੀਤੀਆਂ ਜਾਂਦੀਆਂ ਸੀ। ਨਾਰਮਲੀ ਭਾਜਪਾ ਇਹ ਸੋਚ ਕੇ ਚੱਲਦੀ ਸੀ ਕਿ ਭਾਜਪਾ ਇੱਕ ਸ਼ਹਿਰੀ ਪਾਰਟੀ ਹੈ। ਸ਼ਹਿਰੀ ਪਾਰਟੀ ਹੋਣ ਦੇ ਨਾਤੇ ਉਹਨਾਂ ਨੂੰ ਜਿਹੜਾ ਹੈ ਕਿ ਸ਼ਹਿਰੀ ਵੋਟਰ ਭਾਜਪਾ ਵੱਲ ਜਾਂਦਾ ਸੀ ਤੇ ਜਿਹੜਾ ਦਿਹਾਤੀ ਵੋਟਰ ਆ ਉਹ ਅਕਾਲੀ ਦਲ ਵੱਲ ਜਾਂਦਾ ਸੀ। ਤਾਂ ਇਸ ਵਾਰ ਨੋ ਡਾਊਟ ਇਸ ਵੇਲੇ ਅਕਾਲੀ ਦਲ ਨੇ ਇੱਕ ਚਿਹਰਾ ਉਤਾਰਿਆ, ਹਿੰਦੂ ਚਿਹਰਾ ਅਨਿਲ ਜੋਸ਼ੀ, ਜਿਹਨਾਂ ਦਾ ਕਿ ਸ਼ਹਿਰਾਂ 'ਚ ਵੀ ਵੱਖਰਾ ਪ੍ਰਭਾਵ ਹੈ। ਤਾਂ ਅਕਾਲੀ ਦਲ ਇਹ ਸੋਚ ਕੇ ਚੱਲ ਰਿਹਾ ਕਿ ਪਿੰਡਾਂ 'ਚ ਸਾਨੂੰ ਵੋਟ ਪਏਗੀ, ਤਾਂ ਕੁੱਲ ਮਿਲਾ ਕੇ ਇੱਕ ਚਿਹਰਾ। ਲੇਕਿਨ ਅਗਰ ਗੱਲ ਕੀਤੀ ਜਾਵੇ ਤਾਂ ਅਕਾਲੀ ਭਾਜਪਾ ਦਾ ਅਲੱਗ-ਅਲੱਗ ਲੜਨਾ ਜਿਹੜਾ ਹੈ ਉਹ ਇਸ ਵਾਰ ਠੀਕ ਹੈ, ਸਿਆਸੀ ਬਹੁਤ ਸਾਰੇ ਸਵਾਲ ਹੋ ਸਕਦੇ ਨੇ, ਲੇਕਿਨ ਇੱਕ ਨਵਾਂ ਐਕਸਪੀਰੀਅੰਸ ਹੈ ਲੋਕਾਂ ਵਾਸਤੇ ਕਿ ਯਾਰ ਕਿੱਧਰ ਜਾਈਏ, ਕਿਉਂਕਿ ਪੇਂਡੂ ਵੋਟਰ ਹੈ ਜਿਹੜਾ ਉਹ ਅਕਾਲੀ ਦਲ ਵੱਲ ਜਾਂਦਾ ਹੈ, ਕਿਉਂਕਿ ਪਿੰਡਾਂ 'ਚ ਅਗਰ ਖਾਸ ਕਰਕੇ ਗੱਲ ਕਰੀਏ ਤਾਂ ਪਾਰਟਿਕੂਲਰ ਇੱਕ ਪਾਰਟੀ ਦੀ ਸਿਆਸਤ ਚੱਲਦੀ ਹੈ। ਤਾਂ ਭਾਜਪਾ ਦੀ ਜਿਹੜੀ ਐਂਟਰੀ ਹੈ ਉਹ ਬੜੀ ਔਖੀ ਹੈ, ਕਿਉਂਕਿ ਇਸ ਵਾਰ ਭਾਜਪਾ ਦੇ ਕਿਸਾਨ ਜਿਹੜੇ ਨੇ, ਕਿਸਾਨ ਅੰਦੋਲਨ 'ਚ ਅਸੀਂ ਦੇਖ ਰਹੇ ਹਾਂ, ਤਾਂ ਇਹ ਸਾਰੀਆਂ ਚੀਜ਼ਾਂ।
ਕਿਸਾਨ ਅੰਦੋਲਨ
ਲੇਕਿਨ ਅਕਾਲੀ ਭਾਜਪਾ ਦੇ ਵਿੱਚ ਫਿਰ ਗੱਲ ਉਹੀ ਆ ਜਾਂਦੀ ਹੈ ਕਿ ਅਗਰ ਚਿਹਰਾ ਉਤਾਰਿਆ ਗਿਆ ਹੈ ਤਾਂ ਚਿਹਰਾ ਉਸ ਤਰੀਕੇ ਦਾ ਉਤਾਰਿਆ ਗਿਆ ਹੈ ਕਿ ਲੋਕਲ ਚਿਹਰੇ ਦੇ ਨਾਲ ਲੋਕ ਜਿਹੜੇ ਨੇ ਉਹ ਮਿਲਦੇ ਨੇ। ਮੁੱਦਿਆਂ ਦੀ ਗੱਲ ਤੁਸੀਂ ਜਿਸ ਤਰ੍ਹਾਂ ਪੁੱਛਿਆ ਕਿ ਸਵਾਲ, ਮੁੱਦੇ ਬਹੁਤ ਨੇ। ਸਭ ਤੋਂ ਪਹਿਲਾਂ ਤੇ ਅੰਮ੍ਰਿਤਸਰ ਦਾ ਸੀਵਰੇਜ ਦਾ ਮੁੱਦਾ। ਸੀਵਰੇਜ ਇਸ ਵੇਲੇ ਲੋਕ ਬਹੁਤ ਪਰੇਸ਼ਾਨ ਕਰ ਰਹੇ ਨੇ। ਕੁਝ ਮੇਰੀ ਅਧਿਕਾਰੀਆਂ ਨੇ ਵੀ ਗੱਲ ਹੋਈ ਆਫ ਰਿਕਾਰਡ, ਕਹਿ ਰਹੇ ਨੇ ਜੀ ਕਿ ਸ਼ਹਿਰ ਬਹੁਤ ਵੱਡਾ ਹੋਈ ਜਾ ਰਿਹਾ, ਸੀਵਰੇਜ ਛੋਟਾ ਪੈ ਗਿਆ, ਪਰ ਗੰਦਗੀ ਜਿਹੜੀ ਹੈ ਸੜਕਾਂ ਦੇ ਉੱਤੇ ਹੈ, ਕੂੜੇ ਦੇ ਢੇਰ ਲੱਗੇ ਨੇ। ਉਸ ਕਰਕੇ ਸ਼ਹਿਰ ਦੀ ਇੱਕ ਇਮੇਜ, ਤੁਸੀਂ ਜਿਸ ਤਰ੍ਹਾਂ ਐਂਕਰਿੰਗ ਦੇ ਵਿੱਚ ਕਿਹਾ ਕਿ ਹੋਲੀ ਸਿਟੀ ਅੰਮ੍ਰਿਤਸਰ, ਅਗਰ ਹੋਲੀ ਸਿਟੀ ਹੈ ਅੰਮ੍ਰਿਤਸਰ, ਸਿਫਤੀ ਦਾ ਘਰ ਹੈ, ਤਾਂ ਸਾਫ਼ ਤੌਰ ਤੇ ਇੱਥੇ ਸਫਾਈ ਹੋਣੀ ਵੀ ਜ਼ਰੂਰੀ ਹੈ। ਉਹ ਕੀਤੀ ਜਾ ਸਕਦੀ ਹੈ। ਉਹਦੇ ਵਿੱਚ ਕੋਈ ਐਡਾ ਵੱਡਾ ਲੰਬਾ ਚੌੜਾ ਬਜਟ ਦੀ ਲੋੜ ਨਹੀਂ ਹੈਗੀ, ਐਡਾ ਵੱਡੀ ਕੋਈ ਚੀਜ਼ ਦੀ ਲੋੜ ਨਹੀਂ ਹੈਗੀ। ਅਗਰ ਕੋਈ ਮੈਨੇਜਮੈਂਟ ਸਹੀ ਕੀਤੀ ਜਾਵੇ, ਅਗਰ ਜਿੱਥੇ ਲੋਕ ਵੀ ਗਲਤੀਆਂ ਕਰ ਰਹੇ ਨੇ ਤਾਂ ਲੋਕਾਂ ਨੂੰ ਵੀ ਉਹਦਾ ਜੁਰਮਾਨਾ ਲਾਇਆ ਜਾਣਾ ਚਾਹੀਦਾ ਹੈ। ਅਗਰ ਕੋਈ ਪ੍ਰਸ਼ਾਸਨ ਕੰਮ ਨਹੀਂ ਕਰ ਰਿਹਾ ਤਾਂ ਉਹਦੇ ਵੱਲ ਕਿਸੇ ਨੇ ਧਿਆਨ ਨਹੀਂ ਦਿੱਤਾ। ਔਰ ਇਹ ਜਿਹੜੇ ਮੁੱਦੇ ਨੇ, ਇਹ ਬੜੇ ਇੰਪੋਰਟੈਂਟ ਮੁੱਦੇ ਨੇ, ਕਿਉਂਕਿ ਕਈ ਵਾਰ ਅਸੀਂ ਕਈ ਲੀਡਰਸ ਨੂੰ ਸੁਣਿਆ, ਉਹ ਕਹਿੰਦੇ ਜੀ ਮੇਰਾ ਕੰਮ ਸੰਸਦ ਦੇ ਜਾ ਕੇ ਆਵਾਜ਼ ਚੁੱਕਣਾ ਹੈ, ਜਿੱਦਾਂ ਭਾਜਪਾ ਵੱਲੋਂ ਕਿਹਾ ਜਾਂਦਾ, ਮੇਰਾ ਕੰਮ ਸੰਸਦ ਜਾ ਕੇ ਆਵਾਜ਼ ਚੁੱਕਣਾ ਹੈ। ਪਰ ਆਮ ਜਨਤਾ ਜਿਹੜੀ ਹੈ ਨਾ, ਉਹ ਇਹਨਾਂ ਮੁੱਦਿਆਂ ਦੇ ਨਾਲ ਜੁੜੀ ਹੈ। ਜਿਸ ਘਰ ਦਾ ਸੀਵਰੇਜ ਬੰਦ ਹੈ, ਜਿਸ ਘਰ ਦੇ ਵਿੱਚ ਗੰਦਗੀ ਹੈ, ਜਿਸ ਘਰ ਦੇ ਵਿੱਚ ਸਵੀਪਰ ਨਹੀਂ ਹੈ, ਜਿਸ ਘਰ ਦੇ ਵਿੱਚ ਗਲੀ ਸਫਾਈ ਨਹੀਂ ਹੋ ਰਹੀ, ਉਸ ਵੇਲੇ ਉਹ ਮੁੱਦਾ ਬਹੁਤ ਹੈ, ਕਿਉਂਕਿ ਗਰਮੀਆਂ ਦਾ ਮੌਸਮ ਹੈ, ਬਹੁਤ ਸਾਰੀ ਬਿਮਾਰੀਆਂ ਦਾ ਵੀ ਖਤਰਾ ਹੁੰਦਾ ਹੈ। ਸੋ ਕੁੱਲ ਮਿਲਾ ਕੇ ਜਿਹੜੇ ਲੋਕਲ ਵੋਟਰ ਹੁੰਦਾ, ਅਗਰ ਤੁਸੀਂ ਆਪਣੇ ਨੂੰ ਲੋਕਲ ਕਹਿ ਰਹੇ ਹੋ ਨਾ, ਤੇ ਗੱਲ ਵੀ ਫਿਰ ਲੋਕਲ ਦੀ ਕਰੋ।
ਜੀ।
ਗੱਲ ਲੋਕਲ ਦੀ ਕਰਨੀ ਚਾਹੀਦੀ ਹੈ। ਮੁੱਦੇ ਇਸ ਵੇਲੇ ਸਭ ਤੋਂ ਇੰਪੋਰਟੈਂਟ ਹੈ ਕਿ ਅੰਮ੍ਰਿਤਸਰ ਸ਼ਹਿਰ ਜਿਹੜੇ ਲੋਕ ਆਉਂਦੇ ਨੇ, ਤਾਂ ਕੋਈ ਅੰਮ੍ਰਿਤਸਰ ਦੀ ਚੰਗੀ ਦਿੱਖ ਲੈ ਕੇ ਨਹੀਂ ਜਾਂਦੇ। ਅੰਮ੍ਰਿਤਸਰ ਦੀ ਇੱਕ ਪਰਸੈਪਸ਼ਨ ਬਣ ਗਈ ਕਿ ਇੱਥੇ ਗੰਦਗੀ ਦੇ ਢੇਰ ਲੱਗੇ ਹੁੰਦੇ, ਔਰ ਅਕਸਰ ਤੁਸੀਂ ਜਾਓ ਸੜਕਾਂ ਦੇ ਉੱਤੇ, ਤੁਹਾਨੂੰ ਗੰਦਗੀ ਦੇ ਢੇਰ ਨਜ਼ਰ ਆਉਣਗੇ। ਟ੍ਰੈਫਿਕ ਦੀ ਸਮੱਸਿਆ ਹੈ। ਚਲੋ, ਟ੍ਰੈਫਿਕ ਦੀ ਸਮੱਸਿਆ ਤੋਂ ਇਲਾਵਾ ਅਗਰ ਅਸੀਂ ਡੰਪ ਦੀ ਗੱਲ ਕਰੀਏ ਤਾਂ ਡੰਪ ਨੂੰ ਲੈ ਕੇ ਕਰੋੜਾਂ ਰੁਪਏ ਖਰਚੇ ਜਾ ਚੁੱਕੇ ਨੇ, ਲੇਕਿਨ ਡੰਪ ਦੀ ਸਮੱਸਿਆ ਹੱਲ ਨਹੀਂ ਹੋਈ। ਸੀਵਰੇਜ ਦੀ ਵੱਡੀ ਵੱਡੀ ਪ੍ਰੋਬਲਮ ਹੈ। ਤਾਂ ਕੁੱਲ ਮਿਲਾ ਕੇ ਇਹ ਸਾਰੇ ਲੀਡਰਸ ਜਿਹੜੇ ਨੇ, ਠੀਕ ਹੈ, ਆਪਣੇ ਆਪ ਨੂੰ ਜਿੱਤ ਦੀ ਗੱਲ ਜ਼ਰੂਰ ਕਰ ਰਹੇ ਨੇ, ਲੇਕਿਨ ਲੋਕਲ ਦਾ ਵਾਧਾ ਇਸ ਵਾਰ ਹੈ, ਨੋ ਡਾਊਟ। ਇਸ ਦੇ ਵਿੱਚ ਜਿਹੜਾ ਲੋਕਲ ਦਾ ਜਿਹੜਾ ਵਾਧਾ ਹੈ, ਉਹ ਇਸ ਵਾਰ ਸਾਹਮਣੇ ਆਏਗਾ, ਕਿਉਂਕਿ ਲੋਕ, ਪੰਜਾਬ ਦੇ ਲੋਕ ਲੀਡਰਾਂ ਨੂੰ ਮਿਲਣਾ ਚਾਹੁੰਦੇ ਨੇ, ਲੋਕ ਅਵੇਲੇਬਲ ਹੋਣਾ ਚਾਹੁੰਦੇ ਨੇ, ਲੀਡਰ ਵੀ ਅਵੇਲੇਬਲ ਹੋਣਾ ਚਾਹੀਦਾ, 24 ਘੰਟੇ ਅਵੇਲੇਬਲ ਹੋਣਾ ਚਾਹੀਦਾ। ਲੇਕਿਨ ਇਸ ਵਾਰ ਜਿਹੜੇ ਮੁੱਦੇ ਨੇ ਨਾ, ਉਹ ਇਹ ਮੁੱਦੇ ਜਿਹੜੇ ਨੇ, ਡੰਪ ਦਾ ਮੁੱਦਾ, ਕਿਉਂਕਿ ਡੰਪ ਦੇ ਨਾਲ ਤਕਰੀਬਨ 50,000 ਤੋਂ ਵੱਧ ਦੀ ਵੋਟ ਜੁੜੀ ਹੈ ਇੱਕ ਇਲਾਕੇ ਦੇ ਵਿੱਚ ਵਿੱਚ।
ਮੁੱਦੇ ਜਿਹੜੇ
ਤੇ ਇਸ ਦੇ ਨਾਲ ਨਾਲ ਜਿਹੜਾ ਹੈ ਹੋਰ ਵੀ ਜਿਹੜੇ ਸਫਾਈ ਦਾ ਮੁੱਦਾ ਹੈ ਔਰ ਖਾਸ ਕਰਕੇ ਸੀਵਰੇਜ ਦਾ ਮੁੱਦਾ, ਉਹ ਇਸ ਵੇਲੇ ਚਰਚਾ ਦਾ ਵਿਸ਼ਾ, ਔਰ ਉਹਦਾ ਅਗਰ ਭਾਰ ਜੇ ਡਿੱਗਦਾ ਨਜ਼ਰ ਆਏਗਾ ਤਾਂ ਆਮ ਆਦਮੀ ਪਾਰਟੀ ਤੇ ਡਿੱਗ ਸਕਦਾ, ਕਿਉਂਕਿ ਸੱਤਾ 'ਚ, ਪੰਜਾਬ ਦੀ ਸੱਤਾ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਕਿਉਂਕਿ ਐਮਪੀ ਦਾ ਕੰਮ ਗਲੀਆਂ ਨਾਲੀਆਂ ਸਾਫ਼ ਕਰਾਉਣਾ ਨਹੀਂ ਹੁੰਦਾ, ਲੇਕਿਨ ਠੀਕ ਹੈ, ਸਿਆਸਤ ਦੇ ਮੁੱਦੇ ਦੇ ਵਿੱਚ ਜ਼ਰੂਰ ਗੱਲ ਕਰਨਗੇ। ਕੁੱਲ ਮਿਲਾ ਕੇ ਇਹ ਜਿਹੜੇ ਇਸ਼ੂਜ਼ ਨੇ ਅੰਮ੍ਰਿਤਸਰ ਦੇ, ਔਰ ਇਹ ਜ਼ਰੂਰ ਇਸ ਵਾਰ ਲੋਕਾਂ ਕੋਲ ਸਵਾਲ ਪੁੱਛੇ ਜਾਣਗੇ। ਨਸ਼ਿਆਂ ਦੇ ਮੁੱਦੇ ਦੀ ਗੱਲ ਕਰ ਲਿੱਤੀ ਜਾਵੇ।
ਇਹਨਾਂ ਸਾਰਿਆਂ ਮੁੱਦਿਆਂ ਤੇ ਜਿਹੜੀ ਗੱਲ ਕੀਤੀ ਜਾਏਗੀ ਤੇ ਆਮ ਜਨਤਾ ਦੀ ਇਹੀ ਆਵਾਜ਼ ਹੈ ਕਿ ਇਹਨਾਂ ਜਿਹੜੀਆਂ ਪਰੇਸ਼ਾਨੀਆਂ ਨੂੰ ਦੂਰ ਵੀ ਕੀਤਾ ਜਾਏ।
ਬਿਲਕੁਲ, ਆਮ ਜਨਤਾ ਨੂੰ ਸਰਕਾਰ ਕੋਲੋਂ ਕੀ ਚਾਹੀਦਾ? ਇੱਕ ਚੰਗਾ ਐਟਮੋਸਫੇਅਰ ਚਾਹੀਦਾ ਹੁੰਦਾ ਕਿ ਅਸੀਂ ਘਰੋਂ ਜਾਈਏ, ਸਾਡੇ ਨਾਲ ਕੋਈ ਲੜਾਈ ਝਗੜਾ ਨਾ ਹੋਵੇ, ਸਾਡੇ ਕੋਈ ਲੁੱਟਪਾਟ ਨਾ ਹੋਵੇ, ਅਸੀਂ ਆਰਾਮ ਦੇ ਨਾਲ ਜਾਈਏ। ਤਾਂ ਇਸ ਤਰ੍ਹਾਂ ਦੇ ਇਸ਼ੂਜ਼ ਹੋਣਗੇ ਤਾਂ ਇਹਨਾਂ ਦਾ ਕੁਐਸਚਨ ਜਿਹੜੇ ਨੇ ਉਹ ਇਸ ਵਾਰ ਆਮ ਆਦਮੀ ਪਾਰਟੀ ਤੇ ਹੋਣਗੇ, ਜ਼ਰੂਰ ਹੋਣਗੇ, ਔਰ ਲੋਕ ਕਰ ਵੀ ਰਹੇ ਨੇ। ਔਰ ਅਸੀਂ ਲੋਕਾਂ ਦੀ ਮੈਂ ਤਾਰੀਫ ਕਰਦਾ ਕਿ ਲੋਕ ਹੁਣ ਬੋਲਣਾ ਸ਼ੁਰੂ ਹੋਏ ਨੇ, ਲੋਕ ਆਪਣੇ ਮੁੱਦੇ ਦੀ ਗੱਲ ਕਰਦੇ ਨੇ, ਲੋਕ ਲੀਡਰ ਦੇ ਅੱਗੇ ਸਵਾਲ ਕਰਨੇ ਸ਼ੁਰੂ ਹੋ ਗਏ ਨੇ ਕਿ ਤੁਸੀਂ ਕੀ ਕੀਤਾ, ਸਾਨੂੰ ਦੱਸੋ, ਤੁਸੀਂ ਕਹਿੰਦੇ ਸੀ ਅਸੀਂ ਇਹ ਕਰਾਂਗੇ। ਔਰ ਇਹ ਚੰਗਾ, ਔਰ ਇਹ ਦੇਸ਼ ਵਾਸਤੇ ਚੰਗਾ ਹੈ ਕਿ ਜਦੋਂ ਲੋਕ ਆਪਣੇ ਹੱਕ ਦੀ ਗੱਲ ਕਰਨਾ ਸ਼ੁਰੂ ਕਰਨਗੇ ਨਾ ਕਿ ਸਾਨੂੰ ਇਹ ਚੀਜ਼ ਕਿਉਂ ਨਹੀਂ ਮਿਲੀ, ਸਾਨੂੰ ਇਸ ਚੀਜ਼ ਦਾ ਜਵਾਬ ਦਿਓ, ਤੁਸੀਂ ਇਹ ਕੰਮ ਕੀਤਾ ਤੇ ਇਹ ਕੰਮ ਕਿਉਂ ਨਹੀਂ ਕੀਤਾ, ਤਾਂ ਇਹਦੇ ਨਾਲ ਯਕੀਨਨ ਹੈ ਕਿ ਲੀਡਰ ਨੂੰ ਵੀ ਇੱਕ ਡਰ ਹੁੰਦਾ ਕਿ ਯਾਰ, ਜਨਤਾ ਮੇਰੇ ਕੋਲ ਪੁੱਛੇਗੀ, ਮੈਂ ਦੁਬਾਰਾ ਵੀ ਜਾਣਾ ਹੈ ਤੇ ਇਸ ਵਾਰ ਵੀ ਜਾ ਰਿਹਾ, ਲੋਕ ਪੁੱਛ ਰਹੇ ਨੇ। ਤਾਂ ਇਸ ਤਰ੍ਹਾਂ ਦਾ ਸਿਆਸੀ ਮਾਹੌਲ ਅੰਮ੍ਰਿਤਸਰ ਦਾ। ਲੇਕਿਨ ਕੁੱਲ ਮਿਲਾ ਕੇ ਅਗਰ ਗੱਲ ਕੀਤੀ ਜਾਵੇ ਤਾਂ ਇੱਕ ਫਾਈਟ ਜਿਹੜੀ ਹੈ ਉਹ ਅੰਮ੍ਰਿਤਸਰ ਦੇ ਵਿੱਚ ਨਜ਼ਰ ਆਏਗੀ। ਔਰ ਅਗਰ ਜੋ ਵੀ ਸਿਕੰਦਰ ਬਣਦਾ ਹੈ, ਖਾਸ ਕਰਕੇ ਅਗਰ ਗੁਰਜੀਤ ਔਜਲਾ ਦੀ ਗੱਲ ਕਰੀਏ ਤਾਂ ਅਗਰ ਉਹ ਤਿੰਨ ਵਾਰ ਐਮਪੀ ਜਿੱਤ ਜਾਂਦੇ ਨੇ ਤਾਂ ਅੰਮ੍ਰਿਤਸਰ ਵਾਸਤੇ ਇੱਕ ਬੜੇ ਮਾਣ ਦੀ ਗੱਲ ਹੋਏਗੀ। ਤਾਂ ਲੋਕਲ ਦੀ ਫਾਈਟ ਅੰਮ੍ਰਿਤਸਰ ਦੇ ਵਿੱਚ ਨਜ਼ਰ ਆ ਰਹੀ ਹੈ ਜੀ।
ਬਿਲਕੁਲ, ਬਹੁਤ ਬਹੁਤ ਧੰਨਵਾਦ ਤੁਹਾਡਾ। ਸੋ ਸਾਡੇ ਨਾਲ ਮੌਜੂਦ ਸੀਗੇ ਸੀਨੀਅਰ ਪੱਤਰਕਾਰ ਸੁਮਿਤ ਖੰਨਾ ਜੀ, ਜਿਨ੍ਹਾਂ ਨੇ ਸਾਨੂੰ ਪੂਰੀ ਰਿਪੋਰਟ ਦਿੱਤੀ ਕਿਸ ਤਰ੍ਹਾਂ ਜ਼ਿਲ੍ਹਾ ਅੰਮ੍ਰਿਤਸਰ ਤੋਂ ਜਿਹੜੇ ਨੇ ਉਮੀਦਵਾਰ ਖੜੇ ਹੋਏ ਨੇ। ਸੋ ਇਹ ਜਿਹੜੀ ਆਮ ਜਨਤਾ ਦੀ ਆਵਾਜ਼ ਹੈ, ਉਹ ਜਿਹੜੀ ਉਠਾਉਣੀ ਬਹੁਤ ਜ਼ਰੂਰੀ ਹੈ। ਆਮ ਜਨਤਾ ਨੂੰ ਚਾਹੀਦਾ ਹੈ ਕਿ ਆਪਣੀ ਆਵਾਜ਼ ਉਠਾਏ ਅਤੇ ਜੋ ਵੀ ਮੁੱਦੇ ਨੇ ਉਹ ਜਿਹੜੇ ਨੇ, ਜਿਹੜੀਆਂ ਪਾਰਟੀਆਂ ਖੜੀਆਂ ਹੋਣ ਜਾ ਰਹੀਆਂ ਨੇ, ਉਹਨਾਂ ਵੱਲ ਧਿਆਨ ਦੇਵੇ ਅਤੇ ਜਿਹੜੀ ਸਾਡੀ ਸਿਆਸੀ ਜਿਹੜੀ ਹੈ, ਜਿਹੜੀ ਸਾਰੀ ਜਿਹੜੀ ਕਾਰਵਾਈ ਉਹਨਾਂ ਤੇ ਕੀਤੀ ਜਾਵੇ। ਜੋ ਵੀ ਡੰਪਸ ਨੇ, ਜੋ ਵੀ ਸਾਡੀ ਟ੍ਰੈਫਿਕ ਦੀ ਸਮੱਸਿਆ, ਉਹਨਾਂ ਤੇ ਜਿਹੜਾ ਖਾਸ ਤੌਰ ਤੇ ਧਿਆਨ ਦਿੱਤਾ ਜਾਵੇ। ਤੇ ਜ਼ਰੂਰ ਕਹਿਣਾ ਚਾਹਾਂਗੇ ਕਿ ਹਰ ਵਿਅਕਤੀ ਦੀ ਜਿਹੜੀ ਵੋਟ ਜਿਹੜੀ ਹੈ ਉਹ ਜ਼ਰੂਰ ਮੰਨੀ ਜਾਂਦੀ ਹੈ ਤੇ ਤੁਸੀਂ ਵੀ ਜ਼ਰੂਰ ਵੋਟ ਪਾਉਣ ਜਾਓ ਅਤੇ ਜਿਹੜੇ ਸੱਚੇ ਤੁਹਾਨੂੰ ਲੱਗਦਾ ਕਿ ਹਾਂ ਇਹ ਉਮੀਦਵਾਰ ਜਿਹੜਾ ਵਾ ਚੰਗਾ ਉਤਰੇਗਾ, ਉਹਨੂੰ ਜਿਹੜੀ ਵੋਟ ਪਾਓ। ਅਤੇ ਇਸ ਦੇ ਨਾਲ ਹੀ ਜਿਹੜਾ ਕੈਮਰਾਮੈਨ ਅਰਸ਼ਦੀਪ ਨਾਲ ਮੈਂ ਸੋਨੀਆ, Great Punjab TV, ਅੰਮ੍ਰਿਤਸਰ।